ਮਤਲਬ ਜਿੰਨੇ ਜਾਣੇ ਆਉਂਦੇ ਸੀ, ਜਿੰਨੇ ਲੰਘਦੇ ਸਾਡੇ ਕੋਲ ਦੀ, ਸਾਰੇ ਰੁਕਦੇ ਸੀ, ਭਾਜੀ ਕੀ ਹੋ ਗਿਆ? ਚਾਹੇ ਕਿਤੇ ਦਾ ਵੀ ਹੈ, ਚਾਹੇ ਹਰਿਆਣੇ, ਦਿੱਲੀ, ਪੰਜਾਬ ਦੇ, ਕਿਤੇ ਦੇ ਵੀ ਹੈ ਬੰਦੇ, ਸਾਰੇ ਰੁਕ ਰਹੇ, ਭਾਜੀ ਕੀ ਗੱਲ ਹੋ ਗਈ, ਭਾਜੀ ਮਦਦ ਚਾਹੀਦੀ, ਕੂਲੈਂਟ ਚਾਹੀਦਾ ਭਾਜੀ, ਪਾਈਪ, ਕੋਈ ਪਲਾਸ, ਕੁਝ ਵੀ ਚਾਹੀਦਾ। ਬੰਦੇ ਰੁਕ ਗਏ, ਚਾਰ ਪੰਜ ਗੱਡੀਆਂ ਵਾਲੇ ਰੁਕ ਗਏ ਵੀ ਬਾਈ ਆ ਜਾਓ, ਅਸੀਂ ਕਰਾਉਨੇ ਆ ਮਦਦ। ਹੈਂ?
ਕੂਲੈਂਟ ਘਟ ਗਿਆ ਬਿਲਕੁਲ।
ਕੂਲੈਂਟ ਲੀਕ ਹੋ ਗਿਆ ਬਾਈ, ਉਹ ਪੈਪ ਪਾਟ ਗਈ ਕੂਲੈਂਟ ਵਾਲੀ।
ਬੰਦ ਕਰੋ ਗੱਡੀ, ਬੰਦ ਕਰ ਦਿਓ 2 ਮਿੰਟ।
ਗੱਡੀ ਤਾਂ ਬੰਦ ਆ। ਇੱਕ ਬਈ ਜ਼ਰੂਰੀ ਇਨਫੋਰਮੇਸ਼ਨ ਹੈ, ਜਦੋਂ ਤੁਸੀਂ ਲੇਹ ਤੋਂ ਪੈਂਗੋਂਗ ਲਈ ਨਿਕਲੋਗੇ ਤਾਂ ਰਾਹ 'ਚ ਇੱਕ ਚੈੱਕ ਪੋਸਟ ਆਉਂਦੀ ਹੈ, ਸ਼ਕਤੀ ਕਰਕੇ, ਸ਼ਕਤੀ ਕਹਿ ਲਓ, ਸ਼ਕਤੀ ਚੈੱਕ ਪੋਸਟ ਆਉਂਦੀ ਹੈ। ਤੇ ਉਹ ਚੈੱਕ ਪੋਸਟ ਦੇ ਉੱਪਰ ਤੁਹਾਡਾ ਪਰਮਿਟ ਚੈੱਕ ਹੁੰਦਾ। ਜੇ ਤਾਂ ਤੁਸੀਂ ਸਿਵਲੀਅਨ ਹੋ ਤਾਂ ਤੁਹਾਡਾ ਪਰਮਿਟ ਤੁਹਾਨੂੰ ਲੈਣਾ ਪੈਣਾ ਆਨਲਾਈਨ। ਲੇਹ ਟੂਰਿਜ਼ਮ ਦੀ ਸਾਈਟ ਹੈ, ਉਹ 'ਤੇ ਸਾਰਿਆਂ ਦੇ ਜਿੰਨੇ ਬੰਦੇ ਨੇ ਉਹਨਾਂ ਦੇ ਸਾਰਿਆਂ ਦੇ ਆਧਾਰ ਕਾਰਡ ਲੱਗਣਗੇ ਤੇ ਉਹ ਉੱਤੇ ਫਿਰ ਤੁਹਾਨੂੰ ਪਰਮਿਟ ਮਿਲੂਗਾ। ਉਹ ਪਰਮਿਟ ਫਿਰ ਇੱਥੇ ਚੈੱਕ ਹੋਣਾ ਤੇ ਉਹ ਅੱਗੇ ਵੀ ਚੈੱਕ ਹੋਣਾ। ਪਰ ਜੇ ਤੁਸੀਂ ਡਿਫੈਂਸ ਨਾਲ ਰਿਲੇਟਡ ਹੋ, ਤੁਸੀਂ ਫੌਜੀ ਹੋ, ਤਾਂ ਫਿਰ ਤੁਹਾਨੂੰ ਪਰਮਿਟ ਦੀ ਲੋੜ ਨਹੀਂ। ਤੁਸੀਂ ਆਪਦਾ I card ਦਿਖਾਓ, ਐਂਟਰੀ ਕਰੋ ਤੇ ਤੁਸੀਂ ਜਾ ਸਕਦੇ ਹੋ। ਇਹ ਏਰੀਏ ਦੇ ਲਈ ਇਹ ਹੈਗਾ ਪੈਂਗੋਂਗ, ਕਿਉਂਕਿ ਇਹ ਜਿਹੜਾ ਪ੍ਰੋਟੈਕਟਡ ਏਰੀਆ ਮੰਨਿਆ ਜਾਂਦਾ, ਪੈਂਗੋਂਗ ਲੇਕ, ਹਾਨਲੇ, ਉਮਲਿੰਗਲਾ ਇੱਧਰ ਨੂੰ, ਇਹ ਚਾਈਨਾ ਬਾਰਡਰ ਦਾ ਏਰੀਆ ਆ ਜਾਂਦਾ, ਤਾਂ ਕਰਕੇ ਤਾਂ ਇਹ ਗੱਲ ਨੋਟ ਕਰ ਲਿਓ, ਇਹਦੇ ਲਈ ਪਰਮਿਟ ਦੀ ਲੋੜ ਹੈ, ਫੌਜੀ ਬੰਦੇ ਨੂੰ ਪਰਮਿਟ ਦੀ ਲੋੜ ਨਹੀਂ ਹੈ। ਆਹ ਝੰਡੇ ਜਿਹੇ ਹਰ ਇੱਕ ਜਗ੍ਹਾ ਹੀ ਲਾਏ ਹੁੰਦੇ ਇਹਨਾਂ ਦੇ, ਹਨਾ?
ਇਹਦਾ ਮਤਲਬ ਪਤਾ ਨਹੀਂ ਕੀ ਆ।
ਇਹ ਇਹਨਾਂ ਦੇ ਉਹ ਯਾਰ ਕੀ ਹੁੰਦਾ ਉਹ ਪਦਮੇ, ਪਤਾ ਨਹੀਂ ਕੀ ਉਹ। ਇਹ ਜਿਵੇਂ ਆਪਣੇ ਕਹਿ ਲਓ ਵੀ ਜਿਵੇਂ ਪਹਿਲੀ ਨਹੀਂ ਨਹੀਂ, ਜਿੱਦਾਂ ਪਹਿਲੀ ਪੌੜੀ ਦਾ ਪਾਠ ਹੋ ਗਿਆ।
ਛਪਾਰ ਦਾ ਮੇਲਾ? ਹਾਂ।
ਆਏਂ ਆ ਇਹ ਇਹਨਾਂ ਦਾ ਪਾਠ ਆ, ਇਹਦੇ ਵਿੱਚ ਲਿਖਿਆ ਹੋਇਆ।
ਅੱਛਾ। ਤਾਂ ਫਿਰ ਮੋਟਰਸਾਈਕਲ ਤੇ ਤਾਂ ਮੈਂ ਲਾ ਲੈਣਾ, ਜੇ ਮੈਨੂੰ ਕਿਸੇ ਨੇ ਪੁੱਛ ਲਿਆ ਕੀ ਲਿਖਿਆ ਹੋਇਆ।
ਉੱਤੇ ਲਿਖਿਆ ਤੂੰ ਪੜ੍ਹ ਸਕਦਾ, ਦੋਨੇ ਭਾਸ਼ਾ ਲਿਖਿਆ ਹੁੰਦਾ, ਉਹ 'ਚ ਇੰਗਲਿਸ਼ ਵੀ ਲਿਖਿਆ ਹੁੰਦਾ ਤੇ ਉਹਨਾਂ ਵਾਲੀ ਭਾਸ਼ਾ 'ਚ ਵੀ ਲਿਖਿਆ ਹੁੰਦਾ। ਵੀਰ ਜੀ, ਵੀਰ ਜੀ। ਇਦਾਂ ਦੇ ਘਰ ਨੇ ਇਹਨਾਂ ਦੇ, ਕਿਸੇ ਕਿਸੇ ਦੇ ਤਾਂ ਬਹੁਤ ਸੋਹਣੇ ਘਰ ਆ ਵੀਰੇ। ਆਹ ਕੀ ਹੈ? ਬੇਕਰੀ ਜੀ ਆ। ਇੱਥੋਂ ਆਪਾਂ ਲੈਣਾ ਰਾਈਟ।
ਮੱਛੀ ਸ਼ਾਪ ਟੂ ਲਦਾਖ ਟੂਰਿਸਟ।
ਸ਼ਕਤੀ ਚੈੱਕ ਪੋਸਟ ਕ੍ਰਾਸ ਕਰਨ ਤੋਂ ਬਾਅਦ ਇਦਾਂ ਦੇ ਨਜ਼ਾਰੇ ਸ਼ੁਰੂ ਹੋ ਜਾਂਦੇ ਆ। ਇਹ ਥੱਲੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸ਼ਕਤੀ ਚੈੱਕ ਪੋਸਟ ਆ ਥੱਲੇ। ਇਹ ਸ਼ਕਤੀ ਏਰੀਆ, ਮਤਲਬ ਉੱਥੇ ਚੈੱਕ ਪੋਸਟ ਬਣੀ ਹੋਈ ਹੈ।
ਜਿੱਥੇ ਜਿੱਥੇ ਰਿਹਾਇਸ਼ ਹੈ ਉੱਥੇ ਉੱਥੇ ਤੁਹਾਨੂੰ ਦਰਖਤ ਮਿਲਦੇ ਨੇ। ਇਹ ਕੁਛ ਕੁ ਲੇਹ ਗਵਰਨਮੈਂਟ ਦਾ ਵੀ ਇਹਦੇ ਵਿੱਚ ਹੱਥ ਹੈ ਵੀ ਭਾਈ ਵੱਧ ਤੋਂ ਵੱਧ ਦਰਖਤ ਲਾਓ ਤਾਂ ਕਿ ਆਕਸੀਜਨ ਦੀ ਕਮੀ ਜਿਹੜੀ ਹੈ ਉਹ ਘਟੇ, ਤਾਂ ਕਿ ਦਰਖਤ ਹੋਣ ਨਾਲ ਆਕਸੀਜਨ ਵਧੇ ਤੇ ਟੂਰਿਜ਼ਮ ਵਾਲੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸੌਖਾ ਹੋਵੇ ਤੇ ਇੱਥੇ ਦੇ ਰਹਿਣ ਵਾਲੇ ਲੋਕਾਂ ਨੂੰ ਵੀ ਸੌਖਾ ਹੋਵੇ।
ਇਹ ਵਿੱਚ ਗੱਲ
ਸ਼ੁਗਲੇ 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 ਹੁਣ ਕੀ ਚਿੱਤੜ ਰਗੜੇ ਜਾਂਦੇ ਆ। ਆਪਾਂ ਉਹ ਪਹਾੜਾਂ ਤੋਂ ਤੇ ਬਰਫ਼ ਵਾਲੇ ਪਹਾੜਾਂ ਤੋਂ ਉੱਚੇ ਆ ਨਾ।
ਹੂੰ
ਜਦੋਂ ਆਪਾਂ ਉਦੋਂ ਲੇਹ ਆਉਂਦੇ ਸੀਗੇ ਉਦੋਂ ਆਪਾਂ ਨੂੰ ਇਹ ਕਿੰਨਾ ਉੱਚੇ ਦਿਖਦੇ ਸੀ ਪਹਾੜ, ਹੁਣ ਆਪਾਂ ਇਹਨਾਂ ਤੋਂ ਉੱਚੇ ਹੋ ਗਏ ਬਾਈ।
ਹੂੰ ਕੂਲੈਂਟ ਲੀਕ ਹੋ ਗਿਆ, ਕੂਲੈਂਟ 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 ਘਟ ਗਿਆ ਬਿਲਕੁਲ।
ਹੈਂ, ਕੂਲੈਂਟ ਲੀਕ ਹੋ ਗਿਆ ਬਾਈ, ਉਹ ਪੈਪ ਪਾਟ ਗਈ ਕੂਲੈਂਟ ਵਾਲੀ।
ਬੰਦ ਕਰੋ ਗੱਡੀ, ਬੰਦ ਕਰ ਦੋ 2 ਮਿੰਟ।
ਗੱਡੀ ਤਾਂ ਬੰਦ ਆ,
ਉਹ ਨਿਕਲ ਗਿਆ, ਪੈਪ ਨਿਕਲ ਗਿਆ, ਹੋ ਜਾਣੀ ਹੈ ਸੈੱਟ, ਸੈੱਟ ਹੋ ਜਾਣੀ।
ਕੋਈ ਨਹੀਂ, ਕੂਲੈਂਟ ਹੈਗਾ ਆਪਣੇ ਕੋਲੇ, ਮੈਂ ਐਕਸਟਰਾ ਲਿਆਇਆ ਸੀ।
ਠੀਕ ਹੈ, ਠੀਕ ਹੈ। ਉਹ ਪਿੱਛੋਂ ਟੁੱਟ ਗਈ ਪੈਪ ਉਹਦੀ, ਉਹਦਾ ਹੱਲ ਹੋ ਜਾਣਾ, ਕੋਈ ਨਹੀਂ।
ਹਾਂ, ਇਹ ਹੈ ਬਾਈ Changla Pass। Changla Pass ਤੇ ਗੱਡੀਆਂ ਦਾ ਐਂ ਕੰਮ ਹੁੰਦਾ। ਪੈਪ ਪਾਟ ਗਿਆ ਸੀ ਉਹਦਾ ਕੂਲੈਂਟ ਵਾਲਾ। ਕੋਈ ਨਹੀਂ, ਕੂਲੈਂਟ ਆਪਾਂ ਇੱਕ ਐਕਸਟਰਾ ਲਿਆਂਦਾ ਸੀ ਚੱਕ ਕੇ।
ਉਹ ਪੈਪ ਪਾਟਿਆ ਉੱਥੋਂ, ਉਹਦੇ ਵਿੱਚ ਦੀ ਨਾ ਉਹ ਲਾਇਆ ਉਹਨਾਂ ਨੇ ਲੌਕ ਛੋਟੀ ਪੈਪ ਦਾ, ਸਟੀਮ ਨਿਕਲਦੀ।
ਹਾਂ ਹਾਂ, ਕੋਈ ਨਹੀਂ, ਟੇਪ ਹੈਗੀ ਆਪਣੇ ਕੋਲ, ਟੇਪ ਮਾਰ ਦਾਂਗੇ।
ਨਾ ਨਾ, ਟੇਪ ਟੁੱਟ ਜਾਣਾ।
ਬਾਈ ਜੀ ਇਹਦੇ ਵਿੱਚ ਜਿਹੜਾ ਕੂਲੈਂਟ ਜਾਂਦਾ ਉਹ ਆਪਣਾ ਵਿੱਚੋਂ ਟੁੱਟ ਗਿਆ ਸੀ, ਪਲਾਸਟਿਕ ਦਾ ਜਿਹੜਾ ਬਹੁਤ ਮਾੜੀ ਕੁਆਲਿਟੀ ਦਾ ਪਾਇਆ ਹੋਇਆ ਮਹਿੰਦਰਾ ਨੇ, ਉਹ ਟੁੱਟ ਹੀ ਗਿਆ ਵਿੱਚੋਂ। ਹੁਣ ਉਹਨਾਂ ਨੂੰ ਆਪਾਂ ਟੇਪ ਕਰਤਾ, ਜੇ ਇਹ ਟੇਪ ਝੱਲ ਜੂਗੀ ਪ੍ਰੈਸ਼ਰ ਤੇ ਇਹਦੇ ਉੱਪਰ ਦੀ ਲੌਕਿੰਗ ਵਾਇਰ ਆਪਾਂ ਮਾਰ ਕੇ ਇਹਨੂੰ ਕਰ ਦਿਆਂਗੇ ਸੈੱਟ।
ਆ ਗਏ ਸਾਡੇ ਵੀਰ, ਆ ਗਏ ਨੇ ਸਾਡੇ ਵੀਰ, ਆ ਗਏ ਨੇ ਸ਼ਾਇਦ, ਆ ਗਏ ਸਾਡੇ,
ਆ ਗਏ ਇਹ ਹਰਿਆਣੇ ਵਾਲਾ ਬਾਈ ਇਹਦੇ ਨਾਲ ਤੇ ਕਹਿੰਦੇ ਅਸੀਂ ਆਉਂਦੇ ਨਹੀਂ, ਇਹ ਬਾਈ ਕਹਿੰਦਾ, ਮੈਂ ਕਿਹਾ ਆ ਜਾਓ ਫਿਰ ਸਾਨੂੰ ਜੁਆਇਨ ਕਰ ਲਈ ਵੀਰੇ।
ਆ ਗਏ ਸਾਡੇ ਵੀਰ, ਆ ਗਏ।
ਬਾਈ ਨੂੰ ਚਾਅ ਚੜ ਗਿਆ, ਹੁੰਦਾ ਹੀ ਆ ਬਾਈ ਨਾਲ ਦਿਆਂ ਦਾ ਹੁੰਦਾ ਹੀ ਆ।
ਯਾਰ।
ਤੁਸੀਂ ਵੀਰ ਹਰਿਆਣੇ ਤੋਂ?
ਹਾਂ ਬਾਈ, ਕਰਨਾਲ ਸੇ
ਕਿਹੜੀ ਜਗ੍ਹਾ ਤੋਂ?
ਵਲੋਗ ਬਣਾਉਂਦੇ ਜੇ
ਭਾਈ।
ਕਰਨਾਲ ਤੋਂ।
ਕਰਨਾਲ ਤੋਂ?
ਬਲੌਗ ਕਾਹਨੂੰ ਬਾਈ, ਆਪਾਂ ਉਹੀ ਇਨਫੋਰਮੇਸ਼ਨ ਆਪਦੇ ਸਵਾਦ ਲਈ ਬਣਾਈ ਜਾਂਦੇ ਆ।
ਨਾ ਠੀਕ ਹੈ ਭਾਈ, ਨਹੀਂ ਕੋਈ ਗੱਲ ਨਹੀਂ।
ਜਦੋਂ ਅਸੀਂ ਬਾਈ ਲੁਧਿਆਣੇ ਤੋਂ, ਪਿੰਡ ਸਰਾਭਾ ਮੇਰਾ, ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਪਿੰਡ ਹੈ।
ਤੁਸੀਂ ਵੀਰ ਜੀ ਕਿੱਥੋਂ? ਉਹ ਠੀਕ ਹੈ।
ਤੇ ਆਏਂ ਆ ਨਾ ਬਾਈ, ਜਦੋਂ ਬੁੜੇ ਬੜੇ ਹੋਵਾਂਗੇ ਉਦੋਂ ਦੇਖਾਂਗੇ YouTube ਤੇ ਪਿਆ। ਹੁਣ ਮੈਮਰੀ ਕਾਰਡ, ਫੋਨ ਸਭ ਕੁਝ ਗੁੰਮ ਹੋ ਜਾਂਦਾ,
ਹਾਂ,
ਹਾਂ,
ਪਰ YouTube ਤੇ ਪਈ ਚੀਜ਼ ਪਈ ਰਹੂਗੀ।
ਨੈਕਸਟ ਜਨਰੇਸ਼ਨ ਦੀ ਡਿਸਕ ਜੀ ਇਹ ਡਾਟਾ ਵਾਲੀ।
ਹਾਂ, ਅੱਗੇ ਬੱਚਿਆਂ ਨੇ ਦੇਖਣਾ, ਆਪਾਂ ਦੇਖਣਾ, ਜਦੋਂ ਮਰਜ਼ੀ ਕੱਢ ਕੇ ਦੇਖ ਲਓ।
ਆਹ ਜੁਗਾੜ ਕਰਨਾ ਪਊ ਬਾਈ ਸਾਨੂੰ। ਇਹ ਮਹਿੰਦਰਾ ਵਾਲਿਆਂ ਨੂੰ ਨਾ ਕਰਨੀ ਪੈਣੀ ਕੰਪਲੇਂਟ। ਇੰਨਾ ਮਾੜਾ ਪੁਰਜਾ ਲਾਇਆ ਹੋਇਆ ਸੀ ਇਹਦੇ ਲਈ, ਉਹ ਗਲ ਕੇ ਹੀ ਟੁੱਟ ਗਿਆ ਬਾਈ।
ਵੀਰੇ, ਥੋੜੀ ਸੀ ਰੈਵ ਕਰਕੇ ਦੇਖੋ ਗੱਡੀ।
ਹਾਂ, ਦਿੰਨੇ ਆ ਬਾਈ ਰੇਸ। ਆਪਣਾ ਇਹ ਤਾਂ ਥੱਲੇ ਆ ਗਿਆ ਮੀਟਰ ਤਾਂ ਕੂਲੈਂਟ ਵਾਲਾ। ਫਿਲਹਾਲ ਤਾਂ ਠੀਕ ਆ, ਹਜੇ ਚੈੱਕ ਕਰਦੇ ਆ ਵੀ ਜਿਹੜੀ ਅਸੀਂ ਡਕਟ ਟੇਪ ਮਾਰੀ ਆ, ਵੈਸੇ ਤਾਂ ਉਹ ਝੱਲ ਲੈਂਦੀ ਆ ਹੀਟ, ਤੇ ਉਹ ਝੱਲ ਲਵੇ ਬਸ, ਉਹ ਪਿਘਲੇ ਪੁਗਲੇ ਨਾ। ਕਿਵੇਂ ਆ, ਝੱਲ ਗਈ?
ਚੱਲ ਗਈ, ਬਟ ਗਿਆ ਕੂਲੈਂਟ ਤਾਂ ਥੋੜਾ ਘੱਟ ਹੀ ਲੀਕ ਹੋਇਆ।
ਕੂਲੈਂਟ ਦਾ ਡੱਬਾ ਸੀਗਾ ਸਾਡੇ ਕੋਲ ਇੱਕ, ਉਹ ਆਪਾਂ ਪਾਤਾ ਸਾਰਾ ਹੀ। ਹੋਣਾ ਸੀ ਉਹ ਤਾਂ ਹੋ ਗਿਆ। ਮਤਲਬ ਮਹਿੰਦਰਾ ਨੇ ਕਾਸਟ ਕਟਿੰਗ ਜ਼ਰੂਰ ਕੀਤੀ ਆ ਇਹ ਪਲਾਸਟਿਕ ਦੇ ਪਾਰਟ ਲਾ ਕੇ, ਕਿਉਂਕਿ ਇੰਜਨ ਵੱਡੇ ਨੇ ਗੱਡੀਆਂ ਦੇ, ਜ਼ੋਰ ਵੱਧ ਮਾਰਦੇ ਆ, ਤੇ ਉਹ ਪਲਾਸਟਿਕ ਦੇ ਪਾਰਟ ਇੰਨੇ ਕੁ ਕਮਜ਼ੋਰ ਨੇ, ਉਹ ਝੱਲ ਨਹੀਂ ਰਹੇ, ਤਾਂ ਉਹ ਐਂ ਖਰਾਬ ਕਰਦੇ ਆ ਫਿਰ। ਇਹ ਮਹਿੰਦਰਾ ਨੂੰ ਅਸੀਂ ਜ਼ਰੂਰ, ਮੈਂ ਕਹੂੰਗਾ ਕੋਈ ਗੱਲ ਨਹੀਂ। ਹੁਣ ਸਾਡਾ ਪਲਾਨ ਇਹ ਹੈ ਵੀ ਜਿਹੜੀ ਟੇਪ ਹੈ ਉਹ ਸਾਡੀ ਗਰਮ ਬਹੁਤ ਹੋ ਰਹੀ ਹੈ, ਟੇਪ ਦੇ ਵਿੱਚੋਂ ਗੂੰਦ ਜਿਹੀ ਪਿਘਲ ਰਹੀ ਹੈ। ਸਾਨੂੰ ਇਹ ਹੈ ਵੀ ਤੰਗ ਨਾ ਹੋਈਏ ਅੱਗੇ, ਕਿਉਂਕਿ ਅੱਗੇ ਕੋਈ ਸਾਡੇ ਕੋਲ ਸਾਧਨ ਨਹੀਂ ਹੋਣਾ। ਇਹ ਤੋਂ ਬੈਟਰ ਇਹ ਹੈ ਵੀ ਅਸੀਂ ਇੱਥੋਂ ਲੇਹ ਜਾਈਏ ਵਾਪਸ ਤੇ ਲੇਹ ਰੁਕੀਏ ਅੱਜ, ਤੇ ਕੱਲ੍ਹ ਨੂੰ ਸਵੇਰੇ ਲੇਹ ਮਹਿੰਦਰਾ ਵਾਲਿਆਂ ਦੇ ਏਜੰਸੀ ਤੇ ਜਾ ਕੇ ਤੇ ਇਹਨੂੰ ਕੱਲ੍ਹ ਨੂੰ ਸੈੱਟ ਕਰਾਈਏ, ਠੀਕ ਕਰਾ ਕੇ ਫਿਰ ਕੱਲ੍ਹ ਨੂੰ ਅਸੀਂ ਹੁੰਡਰ ਜਾਈਏ, ਹੁੰਡਰ ਡਿਊਨਸ ਦੇਖਦੇ ਹਾਂ, ਤੇ ਉਸ ਤੋਂ ਬਾਅਦ ਫਿਰ ਅੱਗੇ ਦਾ ਸੋਚਾਂਗੇ ਕੀ ਕਰਨਾ। ਤੇ ਕੱਲ੍ਹ ਨੂੰ ਇਹਦਾ ਇਹ ਪਾਰਟ ਪੂਰਾ ਚੇਂਜ ਕਰਾਉਣਾ ਪੈਣਾ ਸਾਨੂੰ, ਪੂਰੀ ਪਾਈਪ ਹੀ ਬਦਲਣੀ ਪੈਣੀ ਆ, ਕਿਉਂਕਿ ਉਹ ਸਾਰੇ ਪਾਸੇ ਦੋਨੇ ਤਿੰਨੇ ਪਾਸੇ ਉਹਦੇ ਪਲਾਸਟਿਕ ਲੱਗੀ ਹੋਈ ਆ। ਤੇ ਦੂਜੀ ਗੱਲ ਇਹ, ਚਲੋ ਇਹ ਤਾਂ ਜਿਹੜਾ ਹੋਣਾ ਸੀ ਹੋ ਗਿਆ, ਪਰ ਇੱਕ ਚੀਜ਼ ਜ਼ਰੂਰ ਹੈ, ਇਦਾਂ ਦੀਆਂ ਜਗ੍ਹਾਵਾਂ ਤੇ ਜਦੋਂ ਜਿਹੜੇ ਵੀ ਲੋਕ ਆਉਂਦੇ ਨੇ ਉਹ ਜੈਨੂਇਨ ਬੰਦੇ ਹੀ ਆਉਂਦੇ ਆ ਇੰਨੀ ਦੂਰ ਬਾਈ। ਇੱਕ ਗੱਲ ਇਹਦਾ ਹੀ ਮੰਨਣ ਵਾਲੀ ਆ, ਮਤਲਬ ਜਿੰਨੇ ਜਾਣੇ ਆਉਂਦੇ ਸੀ, ਜਿੰਨੇ ਲੰਘਦੇ ਸਾਡੇ ਕੋਲ ਦੀ, ਸਾਰੇ ਰੁਕਦੇ ਸੀ, ਭਾਜੀ ਕੀ ਹੋ ਗਿਆ, ਚਾਹੇ ਕਿਤੇ ਦਾ ਵੀ ਹੈ, ਚਾਹੇ ਹਰਿਆਣੇ, ਦਿੱਲੀ, ਪੰਜਾਬ ਦੇ ਕਿਤੇ ਦੇ ਵੀ ਆ ਬੰਦੇ, ਸਾਰੇ ਰੁਕ ਰਹੇ, ਭਾਜੀ ਕੀ ਗੱਲ ਹੋ ਗਈ, ਭਾਜੀ ਮਦਦ ਚਾਹੀਦੀ, ਕੂਲੈਂਟ ਚਾਹੀਦਾ ਭਾਜੀ, ਪਾਈਪ, ਕੋਈ ਪਲਾਸ, ਕੁਛ ਵੀ ਚਾਹੀਦਾ। ਬੰਦੇ ਰੁਕ ਗਏ, ਚਾਰ ਪੰਜ ਗੱਡੀਆਂ ਵਾਲੇ ਰੁਕ ਗਏ ਵੀ ਬਾਈ ਆ ਜਾਓ ਅਸੀਂ ਕਰਾਉਂਦੇ ਆ ਮਦਦ। ਮਤਲਬ ਇਹ ਹੁੰਦਾ ਬਾਈ, ਮਤਲਬ ਕਿ ਸਪਿਰਿਟ ਟਰੈਵਲਰਸ ਦੀ, ਇਹ ਟਰੈਵਲਰਸ ਦੀ ਸਪਿਰਿਟ ਹੁੰਦੀ ਹੈ ਇੱਕ ਦੂਜੇ ਨੂੰ ਸਪੋਰਟ ਕਰਨਾ। ਜਿਵੇਂ ਸਾਨੂੰ ਵੀ ਵੈਸਟ ਬੰਗਾਲ ਵਾਲੇ ਮਿਲੇ, ਉਹਨਾਂ ਦੀ ਗੱਡੀ ਖੜੀ, ਅਸੀਂ ਧੱਕੇ ਲਾ ਲਾ ਕੇ ਉਹਨਾਂ ਦੀ ਗੱਡੀ ਸਟਾਰਟ ਕਰਕੇ ਉਹਨਾਂ ਨੂੰ ਤੋਰਿਆ। ਤਾਂ ਇਦਾਂ ਹੀ ਵਾਹਿਗੁਰੂ ਫਿਰ ਗਾਹਾਂ ਉੱਦਾਂ ਦੇ ਬੰਦੇ ਭੇਜ ਦਿੰਦਾ, ਬੰਦਿਆਂ ਦੇ ਰੂਪ 'ਚ ਰੱਬ ਆਉਂਦਾ ਤੇ ਤੁਹਾਡੀ ਮਦਦ ਕਰਦਾ। ਹੁਣ ਉਹਨਾਂ ਨੇ ਬਾਈਆਂ ਨੇ, ਕਿਸੇ ਨੇ ਸਾਨੂੰ ਲੌਕਿੰਗ ਵਾਇਰ ਦੇਤੀ, ਕਿਸੇ ਨੇ ਸਾਨੂੰ ਕੂਲੈਂਟ ਦਾ ਵੀ ਪੁੱਛਿਆ, ਕੂਲੈਂਟ ਵੀ ਚਲੋ ਸਾਡੇ ਕੋਲ ਤਾਂ ਸੀਗਾ। ਮਤਲਬ ਇਹ ਗੱਲਾਂ ਦੇਖ ਕੇ ਬੜਾ ਸਵਾਦ ਆਉਂਦਾ ਬਾਈ। ਦੇਖੋ, ਇਹ ਔਂਕੜਾਂ ਤਾਂ ਆਉਂਦੀਆਂ ਰਹਿੰਦੀਆਂ ਹੁੰਦੀਆਂ ਨੇ, ਜਦੋਂ ਤੁਸੀਂ ਟਰੈਵਲ ਕਰੋਗੇ, ਨਿੱਕੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨੇ, ਇਹ ਕੋਈ ਵੱਡੀ ਗੱਲ ਨਹੀਂ। ਪਰ ਇਹ ਟਰੈਵਲ ਦੇ ਵਿੱਚ ਜਿਹੜੀਆਂ ਤੁਹਾਡੀਆਂ ਮੈਮਰੀਜ਼ ਬਣਦੀਆਂ ਨੇ, ਲੋਕਾਂ ਨਾਲ ਪਿਆਰ ਬਣਦਾ, ਲੋਕ ਜੁੜਦੇ ਨੇ, ਨੰਬਰ ਐਕਸਚੇਂਜ ਹੁੰਦੇ ਨੇ, ਆਈਡੀਆਂ ਐਕਸਚੇਂਜ ਹੁੰਦੀਆਂ ਨੇ, ਉਹ ਨਜ਼ਾਰੇ ਨੇ, ਉਹਨਾਂ ਦੀ ਖਾਤਰ ਆਪਾਂ ਆਉਨੇ ਆ ਇੰਨੀ ਦੂਰ ਤੇ ਕੁਦਰਤ ਦੇ ਨਾਲ ਜਿਹੜਾ ਆਪਣਾ ਸੰਬੰਧ ਬਣਦਾ ਉਹਦੇ ਲਈ। ਤੇ ਠੀਕ ਹੈ ਜੀ ਵੀਰੇ, ਹੁਣ ਹਵਾ ਹੁਵਾ ਪੂਰੀ ਭਰ ਕੇ ਗੱਡੀ ਦੇ ਵਿੱਚ ਤੇ ਹੁਣ ਅਸੀਂ ਇੱਥੋਂ ਲੇਹ ਨੂੰ ਵਾਪਸ ਮੁੜਦੇ ਆਂ, ਕਿਉਂਕਿ ਲੇਹ ਨੂੰ ਢਲਾਣ ਆ ਤੇ ਗੱਡੀ ਆਰਾਮ ਨਾਲ ਜਾਊਗੀ, ਜ਼ਿਆਦਾ ਜ਼ੋਰ ਨਹੀਂ ਹੋਊਗਾ, ਗੱਡੀ ਦਾ ਇੰਜਣ ਗਰਮ ਨਹੀਂ ਹੋਊਗਾ। ਇੱਥੇ ਧੁੱਪ ਦੇਖੋ, ਧੁੱਪ ਬਹੁਤ ਤੇਜ਼ ਆ। ਤਾਂ ਤੁਸੀਂ ਲੇਹ ਲਦਾਖ ਕਦੇ ਵੀ ਆਉਂਦੇ ਹੋ, ਦੋ ਚੀਜ਼ਾਂ ਆਪਦੇ ਸਮਾਨ 'ਚ ਜ਼ਰੂਰ ਰੱਖ ਲਿਓ, ਇੱਕ ਸਨਸਕਰੀਨ ਲੋਸ਼ਨ ਵੀ ਧੁੱਪ ਤੋਂ, ਤੇ ਦੂਜਾ ਐਨਕਾਂ ਕਾਲੀਆਂ ਧੁੱਪ ਵਾਲੀਆਂ। ਇੱਥੇ ਚਾਹੇ ਕੋਈ ਬਜ਼ੁਰਗ ਆ, ਚਾਹੇ ਕੋਈ ਬੱਚਾ, ਚਾਹੇ ਲੇਬਰ ਆ, ਚਾਹੇ ਸਟੂਡੈਂਟ ਆ, ਐਨਕਾਂ ਬਾਈ ਜੀ ਸਾਰਿਆਂ ਦੇ ਲੱਗੀਆਂ ਹੁੰਦੀਆਂ ਨੇ, ਕਿਉਂਕਿ ਇਹ ਜਿਹੜਾ ਧੁੱਪ ਆ, ਇਹ ਤੁਹਾਡੇ ਅੱਖਾਂ ਨੂੰ ਸੁਕਾ ਦਿੰਦਾ, ਪਾਣੀ ਸੁਕਾਉਂਦੀ ਆ ਇਹ ਧੁੱਪ। ਸਾਡਾ ਵੀ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਰੁਕੇ ਸੀ, ਉੱਥੇ ਐਨਕਾਂ ਨਹੀਂ ਸੀ ਲਾਈਆਂ, ਤੇ ਉਹਦੇ ਨਾਲ ਕਾਫੀ ਟਾਈਮ ਤੱਕ ਸਾਡੀ ਅੱਖਾਂ 'ਚੋਂ ਪਾਣੀ ਨਿਕਲਦਾ ਰਿਹਾ। ਕੂਲੈਂਟ ਆਪਾਂ 1 ਲੀਟਰ ਪਾਤਾ ਸੀ, ਪਾਣੀ ਵੀ ਪਾਤਾ ਸੀ 1.5 ਕੁ 2 ਲੀਟਰ, 1.5 ਕੁ ਲੀਟਰ ਪਾਇਆ ਸੀ, ਉਹ ਵੀ ਪਾਣੀ ਸਾਰਾ ਗੱਡੀ ਸਟਾਰਟ ਰਹੀ ਤਾਂ ਹੁਣ ਉਹਨੇ ਖਿੱਚ ਲਿਆ ਸਾਰਾ। ਤੇ ਰਬੜਾਂ ਰੁਬੜਾਂ ਜੀਆਂ ਪੈਪਾਂ ਜੀਆਂ ਹਜੇ ਉਹਦੀਆਂ ਗਰਮ ਹੋ ਰਹੀਆਂ, ਤਾਂ ਹੁਣ ਆਪਾਂ ਆਹ ਪੀਪੀਆਂ ਭਰਨੀਆਂ ਨੇ। ਤੇ ਭਰਨੀਆਂ ਕਿੱਥੋਂ ਨੇ? ਭਰਨੀਆਂ ਨੇ ਇੱਥੋਂ, ਬਰਫ਼ ਵਾਲਾ ਪਾਣੀ। ਹੁਣ ਇਹ ਬਰਫ਼ ਵਾਲਾ ਪਾਣੀ ਭਰ ਕੇ ਇਹ ਸਿੱਟਾਂਗੇ ਉਹਦੇ ਵਿੱਚ ਤੇ ਉਹਨੂੰ ਬਰਫ਼ ਤੇ ਲਾ ਲੈਣਾ, ਐਨ ਠੰਡੀ ਕਰ ਦੇਣੀ ਗੱਡੀ। ਠੀਕ ਹੈ ਜੀ, ਇਹ ਢੱਕਣ ਰੱਖਦੇ ਆ ਉਰੇ, ਇਹਨੂੰ ਵੀ ਰੱਖਦੇ ਆ ਉਰੇ, ਇਹਨੂੰ ਭਰ ਲਈਏ ਪਾਣੀ। ਇਹ ਸਾਫ਼ ਹੀ ਹੁੰਦਾ ਗੱਡੀ ਦੇ ਵਰਤਣ ਲਈ, ਆਪਣੇ ਪੀਣ ਨੂੰ ਨਹੀਂ। ਮਹਿੰਦਰਾ ਵਾਲਿਆਂ ਨੂੰ ਬਈ ਦੱਬ ਕੇ ਲਾਂਭੇ ਦੇਣੇ ਆ। ਆਹ ਰੀਲ ਜਿਹੀ ਪਾਉਣੀ ਆ ਉਹਨਾਂ ਦੀ, ਐਨ ਠਿੱਠ ਕਰਨੇ ਆ। ਉਹਦੀਆਂ ਜਿੰਨੀਆਂ ਨੋਜ਼ਲਾਂ ਨੇ ਸਾਰੀਆਂ ਪਲਾਸਟਿਕ ਦੀਆਂ, ਨਹੀਂ ਤਾਂ ਇਹ ਨੋਜ਼ਲ ਪਲਾਸਟਿਕ ਦੀ ਟੁੱਟ ਕਿਵੇਂ ਸਕਦੀ ਆ? ਪੋਸੀਬਲ ਹੀ ਨਹੀਂ ਹੈ, ਗਲ ਕੇ ਟੁੱਟ ਗਈ। ਪਾਣੀ ਭਰ ਲਿਆ, ਗੱਡੀ ਆਪਣੀ ਉਹ ਖੜੀ ਆ। ਜੁਲੇ।
ਹੁਣ ਇਹਦੀਆਂ ਜਿੰਨੀਆਂ ਨੋਜ਼ਲਾਂ ਨੇ ਬਈ ਪਲਾਸਟਿਕ ਦੀਆਂ, ਸਾਰੀਆਂ ਹੀ ਚੇਂਜ ਕਰਾ ਕੇ ਮੈਟਲ ਪਵਾਉਣੀਆਂ, ਪਿੱਤਲ ਜਿਹੇ ਦੀਆਂ ਜਾਂ ਸਟੀਲ ਵਾਲੀਆਂ ਜਿਹੜੀਆਂ ਟਰੈਕਟਰਾਂ ਟਰੂਟਰਾਂ 'ਚ ਪਾਈਪਾਂ 'ਚ ਪੈਂਦੀਆਂ ਨੇ ਜਾਂ ਪੁਰਾਣੀ Thar 'ਚ ਸੀਗੀਆਂ, ਉਹ ਪਵਾ ਦੇਣੀਆਂ ਨੇ ਸਾਰੀਆਂ, ਤਾਂ ਕਿ ਫੇਰ ਕਦੇ ਇਦਾਂ ਦੀ ਨੌਬਤ ਨਾ ਆਏ। ਆਹ ਦੇ ਕੂਲੈਂਟ ਇੱਥੇ ਤੱਕ ਭਰਿਆ ਸੀ ਆਪਾਂ ਪਾਣੀ ਪਾ ਕੇ, ਥੱਲੇ ਚਲਾ ਗਿਆ ਸਾਰਾ। ਲੋ ਜੀ ਬਾਈ, ਉਮਲਿੰਗਲਾ ਪਾਸ, ਹਾਨਲੇ ਤੇ ਪੈਂਗੋਂਗ ਲੇਕ ਆਪਣਾ ਰਹਿ ਗਿਆ। ਇਹ ਵਾਹਿਗੁਰੂ ਨੇ ਮਤਲਬ ਕਿਹਾ ਵੀ ਹੁਣ ਅਗਲੀ ਵਾਰ ਆਇਓ ਮਿੱਤਰ, ਤੇ ਹੁਣ ਅਗਲੀ ਵਾਰ ਆਵਾਂਗੇ। ਹੁਣ ਆਪਾਂ ਵਾਪਸ ਇੱਧਰ ਨੂੰ ਜਾਣਾ, ਇੱਧਰ ਨੂੰ ਉਮਲਿੰਗਲਾ ਪਾਸ, ਪੈਂਗੋਂਗ ਲੇਕ ਤੇ ਹਾਨਲੇ ਸੀਗਾ। ਇੱਧਰ ਨੂੰ ਵਾਪਸ ਹੁਣ ਸ਼ਕਤੀ ਹੁੰਦੇ ਹੋਏ ਲੇਹ ਜਾਵਾਂਗੇ ਬਾਈ, ਕਿਉਂਕਿ ਆਪਣਾ ਪਹਿਲਾਂ ਉਹ ਸੇਫਟੀ ਜ਼ਰੂਰੀ ਹੈ, ਸਾਡੇ ਕੋਲ ਕੋਈ ਹੋਰ ਸਾਧਨ ਨਹੀਂ। ਜੇ ਉਹ ਦੁਬਾਰਾ ਟੇਪ ਪਿਘਲ ਕੇ ਅੱਗ ਲੱਗ ਗਈ ਉਹਨੂੰ, ਜਾਂ ਫਿਰ ਟੇਪ ਪਿਘਲ ਕੇ ਉਹ ਖਤਮ ਹੋ ਗਈ, ਤਾਂ ਫਿਰ ਹੋਰ ਕੋਈ ਸਾਧਨ ਨਹੀਂ ਸਾਡੇ ਕੋਲ, ਸਾਨੂੰ ਵਾਪਸ ਜਾਣਾ ਪੈਣਾ। ਇਹਦੇ ਲਈ ਮਾਫੀ ਬਾਈ ਜੀ ਤੁਹਾਡੋਂ ਸਾਰਿਆਂ ਤੋਂ ਕਿ ਤੁਹਾਨੂੰ ਆਪਾਂ ਉਮਲਿੰਗਲਾ ਪਾਸ, ਹਾਨਲੇ ਤੇ ਪੈਂਗੋਂਗ ਲੇਕ ਨਹੀਂ ਦਿਖਾ ਸਕੇ, ਬਟ ਤੁਹਾਨੂੰ ਹੁੰਡਰ ਜ਼ਰੂਰ ਦਿਖਾਵਾਂਗੇ ਜਾਂ ਹੋਰ ਕੋਈ ਵਧੀਆ ਜਗ੍ਹਾ ਦਿਖਾਵਾਂਗੇ। ਤਾਂ ਜੁੜੇ ਰਹੋ ਚੈਨਲ ਦੇ ਨਾਲ। ਇਹ ਨਾ ਸਮਝਿਓ ਕਿ ਸਾਡਾ ਟ੍ਰਿਪ ਇੱਥੇ ਹੀ ਖਤਮ ਹੋ ਗਿਆ, ਟ੍ਰਿਪ ਅਜੇ ਖਤਮ ਨਹੀਂ ਹੋਇਆ, ਹਜੇ ਤਾਂ ਫਿਲਮ ਬਾਕੀ ਆ। ਚਲੋ ਹੁਣ ਗੱਡੀ ਪਿੱਛੇ ਨੂੰ ਘੁਮਾਈਏ। ਬਾਈ ਜੀ, ਗੱਡੀ ਅਸੀਂ ਲੇਹ ਵਾੜ ਤਾਂ ਲਈ, ਆ ਦੇਖੋ ਲੇਹ ਪਹੁੰਚ ਗਏ, ਪਰ ਗੱਡੀ ਬਾਰ-ਬਾਰ ਹੀਟ ਸਿਗਨਲ ਦੇ ਰਹੀ ਆ। ਦੇਖੋ ਟੇਪ ਚੋਂ ਤਤੂਰੀਆਂ ਵੱਜ ਵੱਜ ਕੇ ਕੂਲੈਂਟ ਬਾਹਰ ਆ ਗਿਆ, ਕਿਉਂਕਿ ਇਹਦਾ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਹੁੰਦਾ ਨਾ ਇਹਦਾ, ਜਿਹੜੀ ਇਹ ਚੋਂ ਗੈਸ ਨਿਕਲਦੀ ਆ ਉਹਦਾ। ਬਸ ਹੁਣ ਏਜੰਸੀ 1 ਕਿਲੋਮੀਟਰ ਆ ਇੱਥੋਂ, ਬਟ ਗੱਡੀ ਸਿਗਨਲ ਦੇ ਰਹੀ ਤੇ ਫੇਰ ਰੋਕ ਲਈ ਅਸੀਂ। ਲੇਹ ਦੇ ਸ਼ੋਰ ਫੁੱਟਬਾਲ ਖੇਡਦੇ ਹੋਏ। ਹਾਂ, ਤੂੰ ਹੀ ਲਈ ਫਿਰਦਾ ਭਰਾਵਾ।
ਉਹ ਕੈਂਸਰ ਦੀ ਰੱਖ ਬਣਾਈ ਫਿਰਦਾ।
ਹਾਂ, ਤੂੰ ਵੀ ਲਵਾ ਦੇ ਐਗਜ਼ੌਸਟ ਆ।
ਮੇਰਾ ਸਲਾਂਸਰ ਬੱਟ ਐਗਜ਼ੌਸਟ ਹੀ ਲੱਗਦਾ ਉਹ ਪੂਰਾ।
ਆਪਾਂ ਹੋਟਲ ਲੈ ਲਿਆ ਬਾਈ, ਜਿੱਥੇ ਕਿ ਲਾਸਟ ਆਪਣੀ ਗੱਡੀ ਨੇ ਹੀਟ ਅਪ ਦਾ ਸਿਗਨਲ ਦਿੱਤਾ, ਉੱਥੋਂ ਕਿਲੋਮੀਟਰ ਤੇ ਬਹੁਤ ਵਧੀਆ ਗੈਸਟ ਹਾਊਸ ਜਿਹਾ ਮਿਲ ਗਿਆ, ਫੈਮਿਲੀ ਮਤਲਬ ਕਿ ਉਹੀ ਹੋਮ ਸਟੇ ਮਿਲ ਗਿਆ। ਤੇ
ਪਾਣੀ ਅਸੀਂ ਫੇਰ ਲੈ ਲਿਆ ਸੀ 20-20 ਲੀਟਰ ਵਾਲਾ।
ਹਾਂ, ਤੇ ਹੁਣ ਅਸੀਂ ਨਿਕਲੇ ਆ, ਇੱਥੇ ਥੋੜੇ ਜਿਹੇ ਗੱਡੀਆਂ ਦੇ ਮਕੈਨਿਕ ਨੇ ਇੱਥੇ ਨੇੜੇ, ਉਹ ਦੇਖਣ ਚੱਲੇ ਆ ਵੀ ਜੇ ਉਹ ਸਾਨੂੰ ਪੈਪ ਦੇ ਦੇਣ ਜਾਂ ਉਹ ਨੋਜ਼ਲ ਦੇ ਦੇਣ ਤਾਂ ਅਸੀਂ ਬਦਲ ਆਪ ਹੀ ਲਵਾਂਗੇ, ਕਿਉਂਕਿ ਜਿਹੜੇ ਮਹਿੰਦਰਾ ਏਜੰਸੀ ਵਾਲੇ ਆ ਉਹਨਾਂ ਦੇ ਸਟੋਰ ਮੈਨੇਜਰ ਨੂੰ ਵੀ ਨਹੀਂ ਪਤਾ ਕਿ ਉਹਨਾਂ ਦੇ ਸਟੋਰ 'ਚ ਇਹ ਪੈਪ ਹੈ ਕਿ ਨਹੀਂ ਹੈ। ਤੁਸੀਂ ਇਹ ਸੋਚੋ ਵੀ ਫਿਰ ਇਹਨਾਂ ਦਾ ਕੰਮ ਕਿੱਡਾ ਕੁ ਲਾਜਵਾਬ ਹੋਊਗਾ ਤੁਸੀਂ ਸੋਚ ਸਕਦੇ ਹੋ। ਪਹਿਲਾਂ ਕੂਲਰ ਜਿਹੜਾ ਉਹ ਯੂਰੀਆ ਪਵਾਇਆ, ਉਹਦੀ ਵੀ ਮਿਹਨਤਾਂ ਸਾਨੂੰ 20 ਕਰਨੀਆਂ ਪਈਆਂ ਵੀ ਬਾਈ ਬਣ ਕੇ ਪਾ ਦਿਓ ਯਾਰ, ਪੰਜਾਬੀ ਭਰਾ ਹੋ। ਤੇ ਹੁਣ ਪਾਈਪ ਨੂੰ ਵੀ ਉਹ ਕਹਿੰਦੇ ਹੁਣ ਤੁਸੀਂ ਸਵੇਰੇ ਆਇਓ, ਅਖੇ ਸਾਡਾ 9 ਵਜੇ ਸਾਡਾ ਗਾਰਡ ਆ ਜਾਂਦਾ, 9 ਵਜੇ ਗੇਟ ਖੁੱਲ੍ਹਦਾ, ਫਿਰ ਉਹ ਐਂਟਰੀ ਪਾਊਗਾ, ਫਿਰ ਉਹ ਐਂਟਰੀ ਦੇ ਵਿੱਚ ਤੁਹਾਡਾ ਕਿੰਨਵਾਂ ਨੰਬਰ ਆ, ਉਸ ਹਿਸਾਬ ਨਾਲ ਫਿਰ ਤੁਹਾਨੂੰ ਡੀਲ ਕੀਤਾ ਜਾਊਗਾ। ਸਾਨੂੰ ਲੱਗਦਾ ਵੀ ਸਾਡੀ ਕੱਲ੍ਹ ਦੀ ਦਿਹਾੜੀ ਵੀ ਇਹਨਾਂ ਨੇ ਖਾ ਜਾਣੀ। ਤਾਂ ਅਸੀਂ ਹੁਣ ਮਿਸਤਰੀਆਂ ਕੋਲੇ ਚੱਲੇ ਆ ਵੀ ਜੇ ਸਾਨੂੰ ਪਾਈਪ ਮਿਲ ਜਾਵੇ ਉਹ, ਜਾਂ ਫਿਰ ਉਹ ਨੋਜ਼ਲ ਮਿਲ ਜਾਵੇ।
ਕੂਲੈਂਟ ਆਪਾਂ ਆਪ ਹੀ ਪਾ ਲੈਣਾ ਲੈ ਕੇ।
ਕੂਲੈਂਟ ਅਸੀਂ ਪਾ ਲਾਂਗੇ, ਪੈਪ ਵੀ ਅਸੀਂ ਆਪੇ ਚੇਂਜ ਕਰ ਲਾਂਗੇ, ਨੋਜ਼ਲ ਚੇਂਜ ਕਰ ਲਾਂਗੇ, ਕਿਉਂਕਿ ਇੰਨਾ ਕੁ ਤਾਂ ਕੰਮ ਸਿੱਖ ਲਿਆ ਆਉਂਦਾ। ਠੀਕ ਹੈ ਜੀ। ਆਹ ਇੱਦਾਂ ਦੇ ਕੈਫੇ ਨੇ ਇੱਥੇ ਛੋਟੇ ਛੋਟੇ। ਅਸੀਂ ਲੇਹ ਦੀ ਆਊਟਸਾਈਡ ਤੇ ਆ, ਆਊਟਸਕਰਟਸ ਤੇ ਆ। ਇਹ ਹੈਗੀਆਂ ਨੇ ਪੈਂਗੋਂਗ ਲੇਕ ਵਾਲੀ ਸਾਈਡ ਜਿਹੜੇ ਆਊਟਸਕਰਟਸ ਨੇ, ਉਧਰ ਅਸੀਂ ਹੋਟਲ ਲਿਆ। ਲੇਹ ਦੀ ਮੇਨ ਮਾਰਕੀਟ ਇੱਥੋਂ 3 ਕਿਲੋਮੀਟਰ ਆ। ਤੇ ਉਹੀ ਗੱਲ ਵੀ ਹੋਟਲ ਸਾਨੂੰ ਵਧੀਆ ਰੇਟ ਤੇ ਮਿਲ ਗਿਆ। 1400 ਰੁਪਏ ਦਾ ਉਹ ਰੂਮ ਦਿੰਦਾ ਸੀ, ਵਿਦ ਬ੍ਰੇਕਫਾਸਟ ਕਹਿੰਦਾ 1500 ਦੋ ਜਣਿਆਂ ਦਾ। ਤੇ ਫਿਰ ਇਦੋਂ ਵਧੀਆ ਡੀਲ ਕੀ ਹੋਣੀ ਸੀ। ਠੀਕ ਹੈ ਜੀ, ਦੇਖਦੇ ਹਾਂ ਹੁਣ ਚਲੋ ਮਿਸਤਰੀ ਕੋਲੇ ਜਾ ਕੇ ਕਿ ਸਾਨੂੰ ਕੀ ਮਿਲਦਾ ਕੀ ਨਹੀਂ। ਆ ਇੱਧਰ ਦਾ ਝਾਕਾ ਵਾਕਾ। ਮਾਰਕੀਟ ਹੋ ਗਈ ਬੰਦ ਬਾਈ ਜੀ, ਮਕੈਨਿਕ ਜਿੰਨੇ ਸਾਰੇ ਘਰ ਨੂੰ ਹੋ ਗਏ ਇੱਥੇ ਟਾਈਮ ਨਾਲ ਹੀ, ਮਤਲਬ ਮੰਨੋ 7 7:30 ਵਜੇ ਨੂੰ ਇੱਥੇ ਮਾਰਕੀਟ ਜੀ ਇਹੋ ਜਿਹੀਆਂ ਮਕੈਨਿਕ ਮੁਕੂਨਿਕ ਵਾਲੀਆਂ ਬੰਦ ਹੋ ਜਾਂਦੀਆਂ ਦੁਕਾਨਾਂ। ਤਾਂ ਹੁਣ ਬਸ ਠੀਕ ਹੈ, ਹੁਣ ਜਾਂਦੇ ਹਾਂ ਕਮਰੇ 'ਚ, ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਫਿਰ ਉਦੋਂ ਬਾਅਦ ਆਰਾਮ ਕਰਦੇ ਹਾਂ। ਕੱਲ੍ਹ ਨੂੰ ਸਵੇਰੇ ਉੱਠ ਕੇ ਸਾਡਾ ਪਲਾਨ ਹੈ ਵੀ 7 ਵਜੇ ਜਾ ਕੇ ਮਹਿੰਦਰਾ ਏਜੰਸੀ ਵਾਲਿਆਂ ਦੇ ਸਰਵਿਸ ਸੈਂਟਰ ਵਾਲੇ ਗੇਟ ਦੇ ਮੂਹਰੇ ਗੱਡੀ ਲਾ ਦੇਣੀ ਆ, ਉੱਥੇ ਹੀ ਚਾਹ ਬਣਾਵਾਂਗੇ, ਉੱਥੇ ਹੀ ਕੋਈ ਖਾਣ ਦਾ ਬਣਾਵਾਂਗੇ, ਫਿਰ ਪਹਿਲਾ ਨੰਬਰ ਲਵਾਵਾਂਗੇ ਗੱਡੀ ਦਾ। ਜੇ ਨਾ ਲਾਇਆ ਫਿਰ ਵੀਡੀਓ ਬਣਾਵਾਂਗੇ ਉਹਨਾਂ ਦੀ। ਤੇ ਹਾਂ, ਤੇ ਫਿਰ ਅਸੀਂ ਪਾਵਾਂਗੇ ਗਾਹ, ਕਿਉਂਕਿ ਜਿਸ ਹਿਸਾਬ ਨਾਲ ਉਹਨਾਂ ਨੇ ਅੱਜ ਸਾਡੇ ਨਾਲ ਡੀਲ ਕੀਤੀ ਹੈ ਤਾਂ ਸਾਨੂੰ ਇਹੀ ਲੱਗਦਾ ਵੀ ਉਹ ਆਪਦੇ ਚੇਲੇ ਇੱਧਰ ਉੱਧਰ ਜਿਹੜੇ ਸਿਫਾਰਸ਼ੀਆਂ ਦਾ ਨੰਬਰ ਪਹਿਲਾਂ ਲਾਉਂਦੇ ਆ।
ਫਿਰ ਅਸੀਂ ਕੋਈ ਗੱਡੀ ਨਹੀਂ ਅੰਦਰ ਜਾਣ ਦੇਣੀ ਸੀ, ਗੱਡੀ ਗੇਟਾਂ ਦੇ ਮੂਹਰੇ ਲਾਵਾਂਗੇ।
ਕਿਉਂਕਿ ਸਾਨੂੰ ਉਹਨਾਂ ਨੇ ਕਿਹਾ ਵੀ ਜੇ ਤੁਸੀਂ 9 ਵਜੇ ਆ ਕੇ ਮੇਬੀ ਤੁਹਾਡਾ ਪਹਿਲਾ ਹੋ ਜਾਵੇ, ਮੇਬੀ ਤੁਹਾਡਾ 10ਵਾਂ ਨੰਬਰ ਹੋਵੇ। ਜਦੋਂ ਗੇਟ 9:30 ਖੁੱਲ੍ਹਦੇ ਆ, 10ਵਾਂ ਕਿਵੇਂ ਹੋ ਸਕਦਾ? ਕਿਉਂ? ਤਾਂ ਸਵੇਰੇ ਦੇਖਦੇ ਆ ਫਿਰ।
ਆਪਾਂ ਜਾ ਕੇ ਵੀਡੀਓ ਬਣਾ ਲੈਣੀ ਹੈ ਨਾ ਗੱਡੀ ਖੜੀ ਕਰਕੇ ਵੀ ਇੱਥੇ ਕੋਈ ਬੰਦਾ ਨਹੀਂ ਆਇਆ ਇਸ ਟਾਈਮ, ਅਸੀਂ ਪਹੁੰਚੇ ਹਾਂ।
ਕੀ ਬਣਦਾ। ਹਾਂ, ਕੇਰਾਂ ਦਾ ਪੇਚਾ ਪਊਗਾ, ਫਿਰ ਕੀ ਬਣਦਾ ਕੀ ਨਹੀਂ, ਇਹ ਵੀ ਨਾਲ ਦੀ ਨਾਲ ਲਾਈਵ ਅਪਡੇਟ ਕਰਾਂਗੇ।
ਪਊਗਾ ਪਊਗਾ ਮਿੱਤਰਾ।
ਠੀਕ ਹੈ ਜੀ ਬਾਈ, ਤੇ ਅੱਜ ਦੇ ਵਲੌਗ ਦੀ ਇੱਥੇ ਹੀ ਸਤਿ ਸ੍ਰੀ ਅਕਾਲ ਆ ਜੀ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।